ਚੱਲੀਏ। ਗੱਡੀ ਪਹਿਲੀ ਤਾਂ ਗਾੜੀ ਵਿਨੋਦ ਸਿੰਘ ਬਹਿਣਗੇ, ਗੱਡੀ ਆਪ ਚਲਾਉਣਗੇ।
तिघा ना घे, तिघा ना घे बाबा. काय का काय नसणार, तिचा वजन कमी आहे तो. जसकरण बह जा. रुक जा, रुक जा, रुक जा, रुक जा. तिला पण बसू दे ना, तिला पण घे.
ਗਿੱਦੋ
रुक जा, दोनों आले जा के आ लेंदे. बाय करो, बाय. किकी पीछे.
ਇਦਾਂ ਲੱਗਦਾ ਭਾਜੀ।
ਕੈਮ ਆ, ਕੈਮ ਆ।
ਨਜ਼ਾਰੇ ਦਿੰਦਾ ਹੂ ਝੂਟੇ ਮਾਟੇ।
ਹਾਂ, ਊਠ ਹੂਟੇ ਮਾਟੇ ਦਾ ਤਾਂ ਮੈਨੂੰ ਪਤਾ, ਮੈਨੂੰ ਆ ਪੈਂਟ ਨਾ ਗੰਦੀ ਹੋ ਜੇ। ਬਹਿ ਤੇ ਗਿਆ ਵਾ। ਆਈ ਉਹ ਗੱਡੀ ਡੇਢ ਸੌ ਦਾ ਘਮਾਤੀ ਹੈ।
ਘਮਾਤੀ ਓ, ਘਮਾਤੀ ਓ। ਸੱਟ ਸੱਟ ਤਾਂ ਨਹੀਂ ਦਿੰਦਾ।
ਹਾਈ ਐਂਡ ਗੱਡੀਆਂ ਡੇਢ ਸੌ ਤੇ ਛੱਡੀ। ਇਹ ਡਿਸਕ ਬ੍ਰੇਕਾਂ ਥਾਂ ਰੁਕ ਜਾਂਦੀ ਆ, ਥਾਂ ਰੁਕ ਜਾਂਦੀ ਡਿਸਕ ਬ੍ਰੇਕਾਂ ਵਾ।
ਚੱਲ ਧੋਨੀ, ਹੋ ਜਾ ਯਾਰ। ਹਾਂ, ਚਲੋ।
ਐ ਆ ਮਗਰਲਾ ਵੇ ਹਾਂ।
ਧੋਨੀ
ਊਠ ਤੇ ਊਠ, ਊੜਾ ਊਠ।
ਚੁੱਪ ਦਾ ਭਾਜੀ ਬਣ ਗਿਆ ਮਜ਼ਾ।
ਲੱਤ ਤੇ ਘੁਮਾ ਦੇ, ਲੱਤ ਤੇ। ਇਹ ਧੁੰਦ ਪਈ ਆ। ਆਪਾਂ ਵਾਂ ਲੋਨਾਵਲਾ, ਪਤਾ ਨਹੀਂ ਕਿੰਨੇ ਸੌ ਫੁੱਟ ਤੇ ਆ, ਪਤਾ ਨਹੀਂ ਹਜ਼ਾਰ ਫੁੱਟ ਕੇ ਕਿੰਨਾ ਵਾ, ਕੋਈ ਆਈਡੀਆ ਨਹੀਂ ਆ, ਪਰ ਘੈਂਟ ਜਗ੍ਹਾ ਵਾ।
ਨੇ ਦਾੜੀ ਸਾਰੀ ਖਲਾਰਤੀ।
ਠੰਡ ਲੱਗਣ ਡਈ ਆ ਨਾਲ ਨਾਲ।
ਆਏ ਓਏ, ਜਦੋਂ ਤੁਰੀ ਵੇਖੀ। ਚੱਲ ਤੋਰ ਭਾਊ, ਕੋਹ ਨਹੀਂ, ਏਦਾਂ ਹੀ ਬਹਿਣਾ ਵਾ ਡੇਢ ਸੌ ਦੇ। ਚੱਲ ਚੱਲ ਚੱਲ
ਨਹੀਂ, ਭੁੱਲ ਗਿਆ ਮੈਂ। ਮੈਂ ਮੈਂ ਖੋਲਦਾ।
ਜਾ।
ਪਾਗਲ ਹੈ ਨਾ।
ਐ ਕਿੰਦੂ
ਭਾਜੀ ਬਾਗ ਤੋਂ ਆਇਆ ਹੋਣਾ।
ਪ੍ਰਜਾ
ਥੋੜਾ ਫਾਸਟ ਲੈ ਜਾ, ਫਾਸਟ ਇਸਕੋ।
ਅੱਡੀ ਲਾ ਓਏ, ਅੱਡੀ ਲਾ ਮੜਾ ਏ।
ਪ੍ਰੋਡਕਸ਼ਨ ਟ੍ਰਾਇਲ
ਹੈਂ, ਪਿਕਅਪ ਪਿਕਅਪ ਦਾ ਤਾਂ ਮੈਨੂੰ ਪਤਾ ਨਹੀਂ, ਬ੍ਰੇਕ ਬੜੀ ਇਹਦੀ, ਬ੍ਰੇਕ ਥਾਂ ਹੀ ਸੁੱਟ ਦਿੰਦਾ ਈ। ਵੇਖੀ ਅੰਦਰਲੀ ਲਾ ਕੇ ਘੁਮਾਉਂਦਾ ਹੁਣ ਇੱਥੇ, ਵੇਖੀ ਅੰਦਰਲੀ ਲਾ ਕੇ ਘੁਮਾਉਂਦਾ ਹੁਣ ਇੱਥੇ। Lions point. ਭੂਆ ਨੇ ਨਹੀਂ ਆਉਣਾ ਹੁਣ, ਬਹਿ ਗਈ ਗੱਡੀ 'ਚ। ਹੁਣ ਆਪਾਂ ਕਿੱਧਰ ਜਾਣ ਡੇ ਆ?
ਹੁਣ ਆਪਾਂ ਜਾਣਦੇ ਆ Lions Point, shooting point.
Lions Point ਅੱਗੇ ਪਿੰਡ ਵਾ, ਲਾਸਟ ਤੱਕ ਜਾਂਦਾ।
ਬਹੁਤ ਪੂਰਾ ਰੋਡ ਜਾਂਦਾ ਵਾ, ਬਾਹਰ ਨਿਕਲਦਾ ਵਾ। ਬਹੁਤ ਵਾ ਇੱਧਰ ਵੀ ਗਾੜੀ, ਕਿੰਨੇ ਪਿੰਡ ਆ।
ਹਾਂਜੀ ਹਾਂਜੀ ਭਾਜੀ, ਆ ਜਾਓ ਜੀ, ਆ ਜਾਓ।
ਛਾਪਾਂ ਵਾਲੀ ਸਾਡਾ ਵਿੱਚ।
ਚਲੋ ਚਲੋ ਚਲੋ, ਆਓ ਛੱਲੀਆਂ ਖਾਈਏ ਆਪਾਂ। ਮੀਂਹ ਆ ਗਿਆ ਯਾਰ, ਮੀਂਹ ਆ ਗਿਆ ਯਾਰ। ਕੁਝ ਨਾ ਕੁਝ ਤੇ ਬੋਲੋ ਮਾਸੜਾ, ਮੀਂਹ ਪਵਾਤਾ
ਬੋਲੋ ਜੀ, ਇਹ ਸਾਡਾ ਲੋਨਾਵਲਾ ਤੇ ਇੱਥੇ ਦਾ ਨਜ਼ਾਰਾ ਕੁਝ ਹੋਰ ਆ, ਤੁਸੀਂ ਵੇਖੋ ਆ ਕੇ।
ਤੇ ਬਹੁਤ ਵਧੀਆ, ਪਰ ਫਿਲਹਾਲ
ਫਿਲਹਾਲ ਬਰਸਾਤ ਨੇ ਥੋੜਾ ਕੰਮ ਖਰਾਬ ਕਰਤਾ।
ਬਰਸਾਤ ਨੇ ਥੋੜਾ ਜਿਹਾ ਕੰਮ ਖਰਾਬ ਕਰ।
ਨਹੀਂ ਭਾਈ, ਬੱਦਲ ਥੱਲੇ ਆਏ ਆ।
ਬੱਦਲ ਥੱਲੇ ਆਏ ਆ, ਅਸੀਂ ਬੱਦਲਾਂ ਤੋਂ ਤਾਂ ਆਏ ਆ, ਆ ਬੱਦਲਾਂ ਤੋਂ ਤਾਂ ਆਏ ਆ ਤੇ ਇਧਰ ਮੀਂਹ ਫੇਰ ਆ ਗਿਆ।
ਬੱਦਲਾਂ ਤੋਂ ਤੇਰੀ ਗੱਲਬਾਤ ਆ, ਬੱਦਲਾਂ ਤੋਂ ਤੇਰੀ।
ਹੁਣ ਜਾਣਾ ਪੈਣਾ ਆਪਾਂ ਨੂੰ ਲੱਗਦਾ। ਆਹ ਵੇਖੋ ਜੀ, ਬੰਨੇ ਤੁਰੇ ਜਾਂਦੇ ਕਿੱਦਾਂ ਸਾਰੇ ਆਏ ਗੋਲੀ ਵਾਂਗੂ ਹੀ। ਕਿਹੜਾ ਪੁਆਇੰਟ ਵੇਖਣਾ ਸੀ ਹੈ ਮਾਸਟਰ ਜੀ? ਟਾਈਗਰ ਪੁਆਇੰਟ ਕਾ ਲਾਇਨਸ ਪੁਆਇੰਟ? Shooting point. ਓਹੋ, ਮਿਸ ਹੋ ਗਿਆ। ਇੱਕ ਕੰਮ ਹੀ ਬੜਾ ਧੁੰਦੋ ਧੁੰਦ ਹੋਇਆ, ਕਰੀਏ ਕੀ? ਆ ਭਾਊ ਕਿੱਥੇ ਡਾਕੇ ਬੈਠਾ ਓਏ। ਮਾਸੀ ਬ੍ਰੇਕਾਂ ਥੋੜੀਆਂ ਆ ਕੱਸ ਕੇ, ਇਹ ਬ੍ਰੇਕ ਨਾ ਫੇਲ ਕਰ ਲਿਓ ਇੱਥੋਂ। ਤੂੰ ਨਹੀਂ ਗਈ ਮਾਂ? ਧਿਆਨ ਨਾਲ ਚੱਲ ਚੱਲ।
ਫੋਨ ਉਹਨਾਂ ਕੋ ਵਿਚਾਰਿਆਂ ਕੋ ਤੈਨੂੰ ਫੋਨ ਲਵਾਇਆ, ਉਹ ਵੀ ਨੀ ਲੱਗਣ ਡਿਆ।
ਕਿੰਨਾ ਵਿਚਾਰਿਆਂ ਕੋ
ਆਹ ਗੱਡੀ ਵਾਲਿਆਂ ਕੋਲੋਂ।
ਕਿਉਂ ਫੋਨ ਕਰਵਾਇਆ?
ਮੈਂ ਕੀ ਕਰਦੀ ਇੱਥੇ
ਓਏ
ਜਾ ਕੇ ਤੇ ਚੇਤਾ ਵੀ ਨੀ ਮਾਂ ਕਿੱਥੇ ਆ।
ਉਹ ਮਾਂ ਨੂੰ ਤੇ ਨਾਲ ਲਿਆਂਦਾ, ਮਾਂ ਹੀ ਗੱਡੀ 'ਚ ਵੜ ਗਈ।
ਆਹੋ,
ਸਾਨੂੰ ਤਾਂ ਉੱਥੇ ਜਾ ਕੇ ਪਤਾ ਲੱਗਾ ਮਾਂ ਸਾਡੀ ਆਈ ਨੀ ਗੀ।
ਫੇਰ ਕਿਹੜਾ ਮੁੰਡੇ ਤੁਸੀਂ? ਆਹੋ
ਪੰਦਰਾਂ ਮਿੰਟਾਂ 'ਚ ਵਾਪਸ ਆ ਗਏ ਆ ਮਾਂ।
ਆਹੋ, ਆ ਗਏ।
ਚੱਲ ਚੱਲ।
ਤੇਰੇ ਰੀਚਾਰਜ ਦੀ ਪ੍ਰੋਬਲਮ ਆ।
ਨਹੀਂ, ਰੀਚਾਰਜ ਤੇ ਕੀਤਾ ਉਹ।
ਕੀਤਾ ਵਾ, ਪਰ ਉਹ ਨਹੀਂ, ਉਹ ਰੀਚਾਰਜ ਤੇ ਉਹ ਲਾਊਗਾ ਨਾ।
ਲਿਆਓ ਹੁਣ ਮੈਂ ਫੋਨ ਲਾਉਣਾ।
ਆਹੋ, ਨਹਾਉਣਾ ਇੱਥੇ। ਹਾਂ, ਆ ਆ ਤੇ ਪਿੱਤ ਮਾਰਨ ਡਿਆ ਆਪਣੀ। ਅੰਕਲ ਆ ਪੈ ਜਾ।
ਫੁੱਲ ਕੈਮ। ਮਿੰਟ ਦੋ ਖਲੋਤੇ ਤੇ ਟੋ ਵੀ ਕਰਤੀ ਆ। ਮਿੰਟ ਦੋ, ਦੋ ਮਿੰਟ ਦਾ ਟੋ ਹੋ ਜਾਂਦੀ ਹੈ।
ਪਰ ਮੁੰਬਈ ਪੁਲਿਸ ਇੱਕ ਨੰਬਰ।
ਹਾਂ,
ਡੀਕਿਊ।
ਠੀਕ ਆ, ਚਲੋ ਜੀ, ਹੁਣ ਆਪਾਂ ਕਰ ਲਿਆ ਲੋਨਾਵਾਲਾ
ਕੀ ਬੋਲਣਾ? Thank you very much sir.
ਫਾਈਨ ਲਿਆ ਸਿਰਫ ਸੌ ਰੁਪਈਆ,
ਲੋਨਾਵਲਾ ਲੈ ਫਾਈਨ ਸੌ ਰੁਪਈਆ ਟੋ ਕਰਨ ਦਾ।
ਸਿਰਫ ਸੌ ਰੁਪਈਆ।
ਚੱਲੀਏ ਵੀ, ਲੋਨਾਵਲਾ ਕਰ ਲਿਆ ਆਪਾਂ ਇੰਜੋਏ, ਤਾਂ ਹੁਣ ਆਪਾਂ ਚੱਲੀਏ ਘਰਾਂ ਨੂੰ। ਘਰਾਂ ਨੂੰ ਨਹੀਂ, ਮਤਲਬ ਡਿਨਰ ਕਰਾਂਗੇ ਰਾਹ 'ਚ ਕਿਤੇ। ਫਿਲਹਾਲ ਦੀ ਘੜੀ ਤਾਂ ਨਿਕਲ ਗਏ ਇੱਥੋਂ। ਆ ਜੁੱਟ ਧਿਆਨ ਨਾਲ, ਲੱਤਾਂ ਇਹਨਾਂ ਠੋਕਦੀ। ਤੇ ਮਾਤਾ ਸ਼੍ਰੀ ਹੁਣੀ ਆ ਲੈ, ਇੱਕ ਗੱਲ ਹੋਰ ਵਧਾਈ ਬਣ ਗਈ ਜੇ। ਓਵਰਆਲ ਸਾਰੀਆਂ ਲਈ ਵਧਾਈ ਬਣਾਈ ਇਹਨਾਂ ਨੇ, ਤੇ ਇੱਧਰ ਵੀ ਬਣੀ ਆ। ਚਲੋ ਜੀ, ਬੜਾ ਮਜ਼ਾ ਆਇਆ ਅੱਜ, ਅੱਜ ਆਇਆ ਬਹੁਤ ਮਜ਼ਾ ਆ। ਫੈਮਿਲੀ ਸਾਡੀ ਚੱਲ ਗਈ ਇੱਕ। ਚਲੋ ਜੀ, ਚੱਲੀਏ ਹੁਣ।
ਦਸ ਵਜੇ ਘਰ ਜਾਣਾ।
ਪਹੁੰਚ ਚੁੱਕੇ ਜੀ ਸਿੱਧੂ ਦੇ ਢਾਬੇ ਤੇ, ਪੰਜਾਬੀ ਢਾਬਾ,
Sidhu Punjabi.
Sidhu Punjabi dhaba. ਬਹਿ ਗਏ ਸਿੱਧੂ ਪੰਜਾਬੀ ਢਾਬਾ।
ਯੋ
ਯੋ ਬ్రో, ਆ ਗਿਆ ਰੋਟੀ ਪਾਣੀ, ਚੱਕ ਦੋ ਫੱਟੇ।
ਆਵੇਂ ਇੰਤੀ ਕਰਦੇ ਹੋ।
ਆ ਮੰਜੀਆਂ ਡਾਈਆਂ ਐ। ਸ਼ਾਬਾਸ਼ ਸ਼ਾਬਾਸ਼। ਮੈਂ ਕਿੱਥੇ ਪਵਾਂ ਪਰ?
ਨੋ ਰਾਜਾ, ਤੂੰ ਪਲੇਟ ਨਹੀਂ ਲੈਣੀ?
ਕੁਰਸੀ ਦੇ
ਮੈਂ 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 ਕੁਰਸੀ ਤੇ ਬਹਿਣਾ, ਕੁਰਸੀ ਤੇ ਬਹੂੰਗਾ। ਮੰਜੀ ਦੇ ਨੇ ਬੂਟ ਪਾਏ ਨੇ, ਦਾਲਾਂ ਮੱਖਣੀ।
ਹੈਗੀ ਆ plate?
All family members say cheese.
Plate ਵਾਲਾ ਪਲੇਟ ਔਰ ਤੇ
ਮਾਂ ਹਾਏ, ਲੰਗਰ ਦੁਆਲੇ ਹੋ ਗਿਆ, ਮੈਂ ਵੀਡੀਓ ਬਣਾਉਣ ਡਿਆ।
ਹਾਂ।
ਸਾਰੇ ਜਣੇ ਦੇਖੋ ਇਹਨੂੰ। ਚਲੋ ਜੀ, ਹੁਣ ਛਕ ਲਈਏ ਪ੍ਰਸ਼ਾਦਾ, ਫੇਰ ਜਾਈਏ ਵਤਨਾਂ ਨੂੰ, ਮਤਲਬ ਘਰ ਨੂੰ। ਹੱਥ ਤਾਂ ਧੋ ਲਈਏ ਸੱਚ। ਹਾਂਜੀ, ਅੱਜ ਰਿਹਾ ਸਾਡਾ ਪਹਿਲਾ ਦਿਨ ਮੁੰਬਈ ਦੇ ਵਿੱਚ, ਬਹੁਤ ਵਧੀਆ। ਤੇ ਹੁਣ ਖਾਣ ਡਏ ਆ ਗਰਮਾ ਗਰਮ ਜਲੇਬੀਆਂ। ਅੱਜ ਗਏ ਅਸੀਂ ਲੋਨਾਵਲਾ। ਕਿੱਥੇ ਗਏ? ਕਿੱਥੇ ਗਏ ਭਰਾਵਾ?
ਲੋਨਾਵਾਲਾ,
ਲੋਨਾਵਾਲਾ ਵਾ ਕਿ ਲੋਨਾਵਲਾ ਵਾ?
ਲੋਨਾਵਲਾ।
ਅਸੀਂ ਤੇ ਇਹੋ ਚੀਜ਼ 'ਚ ਕਨਫਿਊਜ਼ ਵਾ।
ਪੰਜਾਬੀ ਚ ਕਹਿੰਦੇ ਲੂਨਾਵਾੜਾ।
ਨਹੀਂ ਨਹੀਂ, ਲੋਨਾਵਾਲਾ ਕਹਿੰਦੇ, ਲੋਨਾਵਾਲਾ।
ਲੂਨਾਵਾਲਾ ਖੜਾਲਾ ਘਾਟ ਆ ਕਿ ਖੜਾਲਾ ਘਾਟ ਵਾ?
ਆ ਕਿਹੜਾ ਲੋਨਾ ਖੰਡਾਲਾ ਘਾਟ।
ਲੂਨਾਵਾੜਾ ਕਹਿੰਦਾ।
ਖੰਡਾਲਾ ਘਾਟ, ਆਤਿਕਾ ਖੰਡਾਲਾ ਹਨਾ, ਸਹੀ ਆ। ਤੇ ਹੁਣ ਚੱਲੀਏ ਵਤਨਾਂ ਨੂੰ, ਵਤਨਾਂ ਨੂੰ ਮਤਲਬ ਘਰ ਨੂੰ।
ਹੋ ਜਾ।
ਤੇ ਉਹ ਬੱਸ ਕਰੋ, ਇੱਕ ਅੱਧਾ ਰਹਿਣ ਦਿਓ ਮੇਰੇ ਲਈ ਵੀ ਮਹਾਰਾਜ।
ਆਲਾ ਖਾ ਲੋ। ਉਹ ਪਲੇਟ ਭਰੀ ਪਈ
ਉਹ ਪੂਰੀ ਹੈ। ਮੈਂ ਥੋੜਾ ਜਿਹਾ ਖਾਣਾ, ਮਿੱਠਾ ਘੱਟ ਹੀ ਖਾਣਾ ਮੈਂ ਥੋੜਾ ਜਿਹਾ, ਮਾਸੜੀ ਥੋੜਾ ਜਿਹਾ।
ਚੱਲ
ਦੇਸੀ ਘੀ ਵਾਲੀ।
ਮੈਨੂੰ ਲੱਗਾ ਮੈਨੂੰ ਤੋੜ ਕੇ ਦੇਣ ਦੇ ਭਰਾਵਾ, ਮੈਂ ਥੋੜਾ ਹੀ ਖਾਣਾ ਵਾ।
ਹੂੰ ਖਾਊਂਗਾ ਤਾਂ ਪੂਰਾ ਮੰਗੂਗਾ।
ਨਹੀਂ ਜਾਨ, ਚੱਲ ਰਹਿਣ ਦੇ, ਪੂਰਾ ਰਹਿਣ ਦੇ ਫਿਰ।
ਬੋਲਣ ਡਿਆ ਵਾਂ।
ਗਰਮ ਆ ਨਾ, ਕੜਕ ਵਾ। ਹੈਲੋ ਗਾਇਸ, ਵੀਰੇ ਜਲੇਬ ਖਾ ਲਓ। ਮਾਸੀ ਕਰਕੇ
ਪੁੱਛੋ ਤੈਨੂੰ।
ਆ ਮਾਮਾ ਮਨਦੀਪ ਸਿੰਘ, ਮਾਸੀ ਰਿਤੂ ਹੁਣੇ ਖਾ ਕੇ ਰੋਟੀਆਂ ਆਏ ਆ, ਪਰ ਫੇਰ ਢੋਕਲੇ ਆ ਗਏ ਆ। ਛਕ ਲਏ ਤੁਸੀਂ? ਤੁਸੀਂ ਛਕ ਲਏ ਸਾਰਿਆਂ ਨੇ? Everyone eating? ਮੈਂ ਰਹਿ ਗਿਆ ਫਿਰ। ਮਾਸੀ ਫਿਰ ਮੈਨੂੰ ਰੱਖ ਦੇ ਇੱਕ ਟਮਨ ਢੋਕਲਾ। ਮਾਮਾ ਬੜਾ ਨੁੱਕਰੇ ਜੇ ਬੈਠਾ ਵਾ। ਮਾਮਾ ਜੀ ਬੜਾ ਨੁੱਕਰੇ ਜੇ ਬੈਠਾ ਵਾ। ਉਹ ਸਾਡੇ ਮੰਮੀ ਦੇ ਮਾਮਾ ਜੀ, ਇਹ ਮਾਮਾ ਜੀ ਦੇ ਬੇਟਾ ਜੀ ਤੇ ਬੇਟਾ ਜੀ ਦੇ ਵਾਈਫ ਜੀ ਤੇ ਵਾਈਫ ਜੀ ਦੇ ਬੇਟਾ ਜੀ ਜਸ਼ਨਪ੍ਰੀਤ ਸਿੰਘ।
ਮਾਮਾ ਜੀ ਬਾਏ ਕਰ ਦੋ।
ਚਲੋ ਆਪਾਂ ਵੀ ਖਾਈਏ ਦਮਨ ਢੋਕਲਾ।
ਖਮਣ ਢੋਕਲਾ ਕੌਣ ਮੰਗਣ ਡਿਆ ਵਾ?
ਦਮਨ ਢੋਕਲਾ ਕਿ ਟਮਨ ਢੋਕਲਾ?
ਵਿਨੋਦ ਖਮਨ।
ਖਮਨ ਢੋਕਲਾ।
ਖਮਨ ਢੋਕਲਾ।
ਮੈਨੂੰ ਤਾਂ ਲੱਗਦਾ ਸਮਨ ਢੋਕਲਾ।
ਇੱਕ ਮਿੰਟ, ਓਏ ਇੱਕ ਮਿੰਟ, ਇੱਕ ਮਿੰਟ। ਮਾਸੀ, ਮਾਸੀ ਜੀ, ਮੇਰਾ ਨਾਂ ਕੀ?
ਗੇਂਦੂ। ਗੇਂਦੂ ਨਹੀਂ, ਗੇਂਦੂ।
ਇਹ ਗੇਂਦੂ ਹੀ ਆਂਦੀ ਆ।
ਲਿਆਓ ਫਿਰ ਮੇਰਾ ਢੋਕਲਾ ਖਾਈਏ।
ਇਹ ਗੇਂਦੂ ਹੀ ਆਂਦੀ ਆ।
ਉਹ ਸਾਡੀ ਮਾਮੀ ਜੋਗਿੰਦਰੀ।
ਕਿੰਨੇ ਸਾਲ ਹੋ ਗਏ ਮਾਸੀ ਨੂੰ ਨਾਂ ਨਹੀਂ ਸਿਖਾ ਸਕਿਆ ਅੱਜ ਤੱਕ ਆਪਣਾ।
ਆ ਚਾਹ ਤੂੰ ਸਿਖਾ ਨਹੀਂ ਸਕਦਾ ਮੈਂ
ਲਿਆਓ, ਪਾਓ ਮੇਰਾ ਵੀ।